ਜਿਹੜੇ ਲੋਕ ਇਹ ਕਹਿੰਦੇ ਆ ਵੀ ਅਸੀਂ ਸ਼ਬਦ ਗੁਰੂ ਨੂੰ ਮੰਨਦੇ ਹਾਂ, ਉਹਨਾਂ ਦੀ ਕੋਈ ਐਡੀ ਵੱਡੀ ਅਧਿਆਤਮਿਕ ਤਰੱਕੀ ਨਹੀਂ ਹੋ ਰਹੀ। ਤੇ ਜਿਹੜੇ ਕਹਿੰਦੇ ਅਸੀਂ ਸਰੀਰ ਗੁਰੂ ਨੂੰ ਮੰਨਦੇ ਹਾਂ, ਤਰੱਕੀ ਉਹਨਾਂ ਦੀ ਵੀ ਕੋਈ ਨਹੀਂ ਹੋ ਰਹੀ ਅੰਦਰ ਦੀ, ਅੰਦਰ ਦੀ ਸੋਝੀ ਉਹਨਾਂ ਕੋਲ ਨਹੀਂ। ਉਹ ਕਾਰਨ ਕੀ ਵੀ ਜਿਹੜੇ ਦੇਹਧਾਰੀ ਗੁਰੂ ਨੂੰ ਮੰਨਦੇ ਨੇ ਤੇ ਉਹ ਉਹਨਾਂ ਗੁਰੂਆਂ 'ਚ ਕੋਈ ਹੁਣ ਕੋਈ ਅਧਿਆਤਮਿਕ ਬਲ ਸ਼ਕਤੀ ਕੋਈ ਕਰਾਮਾਤ ਕੱਖ ਨਹੀਂ ਆਉਣ। ਉਹਨਾਂ ਕੋਈ ਜ਼ਿੰਦਗੀ 'ਚ ਕਰਾਮਾਤ ਨਾ ਦਿਖਾਉਂਦੇ ਆ ਤੇ ਨਾ ਉਹਨਾਂ ਕੋਲ ਹੈਗੀ ਆ, ਪਰ ਉਹ ਗੁਰੂ ਬਣ ਕੇ ਬੈਠ ਗਏ ਆ। ਤੇ ਚੇਲੇ ਉਹਨਾਂ ਨੂੰ ਭਾਵੇਂ ਸ਼ਰਧਾ ਨਾਲ ਪੂਜਦੇ ਆ, ਮੰਨਦੇ ਆ, ਪਰ ਉੱਥੇ ਹੈ ਕੱਖ ਨਹੀਂ ਹੈ। ਭਾਈ ਗੁਰਦਾਸ ਨੇ ਇੱਕ ਗੱਲ ਕਹੀ ਹੈ, ਉਹ ਕਹਿੰਦੇ ਸ਼ਰਧਾ ਨੇ ਨਹੀਂ ਪਾਰ ਲਾਉਣਾ ਤੁਹਾਨੂੰ, ਤੁਹਾਨੂੰ ਤਾਂ ਜਿਹੜਾ ਗੁਰੂ ਉਹਦੇ 'ਚ ਬਲ ਹੋਣਾ ਚਾਹੀਦਾ, ਸ਼ਕਤੀ ਹੋਣੀ ਚਾਹੀਦੀ ਤੁਹਾਨੂੰ ਪਾਰ ਲਾਉਣ ਦੀ। ਅੰਧੇ ਗੁਰੂ ਤੇ ਭਰਮ ਨਾ ਜਾਈ। ਇਸ ਕਰਕੇ ਜਿਹੜੇ ਸਰੀਰ ਗੁਰੂ ਨੂੰ ਮੰਨਦੇ ਨੇ ਉਹਨਾਂ ਦੀ ਇਸ ਕਰਕੇ ਤਰੱਕੀ ਨਹੀਂ ਹੋ ਰਹੀ, ਕਿਉਂਕਿ ਗੁਰੂ ਦੇ ਕੋਲ ਉਹਨਾਂ ਦੇ ਕਰਾਮਾਤ ਕੋਈ ਨਹੀਂ। ਜੇ ਹੈ ਤਾਂ ਕੋਈ ਦੱਸਣ, ਕਿਸੇ ਕੋਲ ਕੋਈ ਨਹੀਂ ਹੈ। ਬਾਬੇ ਨਾਨਕ ਨੇ ਥਾਂ ਥਾਂ 'ਤੇ ਕਰਾਮਾਤ ਦਿਖਾਈ। ਅੱਜ ਦੇ ਮੌਜੂਦਾ ਜਿਹੜੇ ਸ- ਗੁਰੂ ਨੇ ਕੱਖ ਨਹੀਂ ਉਹਨਾਂ ਦੇ ਕੋਲ। ਦੂਸਰੀ ਗੱਲ ਰਹੀ, ਜਿਹੜੇ ਕਹਿੰਦੇ ਵੀ ਅਸੀਂ ਸ਼ਬਦ ਗੁਰੂ ਨੂੰ ਮੰਨਦੇ ਹਾਂ, ਚਲੋ ਸਿਆਣੀ ਗੱਲ ਹੋਏ, ਸ਼ਬਦ ਗੁਰੂ ਨੂੰ ਮੰਨਣਾ ਚਾਹੀਦਾ, ਮੈਂ ਵੀ ਮੰਨਦਾ ਸ਼ਬਦ ਗੁਰੂ, ਪਰ ਤਰੱਕੀ ਉਹਨਾਂ ਦੀ ਵੀ ਕੋਈ ਅੰਦਰ ਦੀ ਨਹੀਂ ਹੋ ਰਹੀ। ਕਿਉਂ ਕਿ ਜੋ ਸ਼ਬਦ ਗੁਰੂ ਕਹਿੰਦਾ ਹੈ ਉਹਨੂੰ ਮੰਨਦੇ ਨਹੀਂ, ਤੇ ਉਹਦੀ ਵਿਆਖਿਆ ਸ਼ਬਦ ਦੀ ਆਪਣੀ ਮੱਤ ਮੁਤਾਬਕ ਕਰਦੇ ਆ। ਹੁਣ ਸ਼ਬਦ ਗੁਰੂ ਕੀ ਕਹਿੰਦਾ ਹੈ ਕਿ ਆਓ ਸਖੀ ਸੰਤ ਪਾਸ, ਆਓ ਸਹੇਲੀਓ, ਆਓ ਸੰਤਾਂ ਦੇ ਪਾਸ ਬਹੀਏ। ਤੇ ਸ਼ਬਦ ਗੁਰੂ ਨੂੰ ਮੰਨਣ ਵਾਲੇ ਕਹਿੰਦੇ ਸੰਤ ਕੋਈ ਹੁੰਦਾ ਹੀ ਨਹੀਂ ਹੈ। ਇਹਦਾ ਮਤਲਬ ਉਹਨਾਂ ਨੇ ਉੱਤੋਂ ਉੱਤੋਂ ਤੌਰ 'ਤੇ ਆਪਣੀ ਬੁੱਧੀ ਦੇ ਤਲ 'ਤੇ ਤੌਰ 'ਤੇ ਆਪਣੀ ਪੜ੍ਹਾਈ ਦੇ ਤਲ 'ਤੇ ਤੌਰ 'ਤੇ ਉਹਨਾਂ 'ਚ ਡਾਕਟਰ ਹੋ ਗਏ, ਉੱਪਰ ਟੀਚਰ ਹੋ ਗਏ, ਜਿਹੜੇ ਸਿਆਣੇ ਵਿਅਕਤੀ ਨੇ, ਪੜ੍ਹੇ ਲਿਖੇ ਨੇ, ਉਹ ਕਹਿੰਦੇ ਗੁ ਸ਼ਬਦ ਗੁਰੂ ਹੁੰਦਾ ਹੈ।
ਪਰ ਜੋ ਕਹਿੰਦਾ ਹੈ ਸ਼ਬਦ, ਉਹਦੀ ਆਪਣੇ ਮਤ ਮੁਤਾਬਕ ਸਮਝ ਰੱਖਦਿਆਂ ਹੋਇਆਂ ਉਹ ਚੱਲਦੇ ਨੇ। ਆਓ ਸਖੀ ਸੰਤ ਪਾਸ, ਉਹ ਕਹਿੰਦੇ ਸੰਤ ਹੈ ਗੁਰੂ ਹੀ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਵੀ ਸੰਤ ਵਾ। ਇਹ ਕਿਵੇਂ ਹੋ ਸਕਦਾ ਹੈ? ਗੁਰੂ ਗ੍ਰੰਥ ਸਾਹਿਬ ਕਦੀ ਸੰਤ ਹੋ ਹੀ ਨਹੀਂ ਸਕਦਾ, ਉਹ ਗੁਰੂ ਨੇ। ਆਓ ਸਖੀ ਸੰਤ ਪਾਸ ਸੇਵਾ ਲਾਗੀਏ। ਤੇ ਉਹ ਜਿਹੜਾ ਕਿ ਬਚਨ ਆਉਂਦਾ ਮਹਾਰਾਜ ਦਾ ਕਿ ਪਾਣੀ ਪੱਖਾ ਪੀਸ ਦਾਸ ਕੇ, ਜਿਹੜੇ ਰੱਬ ਦੇ ਪਿਆਰੇ ਆ ਨਾ, ਉਹਨਾਂ ਦੇ ਦਰ 'ਤੇ ਰਹਿ ਤੇ ਪੱਖਾ ਫੇਰਿਆ ਕਰ ਉਹਨਾਂ ਨੂੰ, ਪਾਣੀ ਪੱਖਾ। ਪਰ ਗੱਲ ਮੁਸ਼ਕਲ ਪਤਾ ਕਿੱਥੇ ਬਣ ਗਈ ਆ? ਜਿੱਦਾਂ ਦੇਹਧਾਰੀ ਗੁਰੂਆਂ ਦੇ ਕੋਲ ਕੋਈ ਅਧਿਆਤਮਿਕ ਬਲ ਨਹੀਂ ਹੈ, ਕੋਈ ਸ਼ਕਤੀ ਨਹੀਂ, ਕਰਾਮਾਤ ਨਹੀਂ ਰਹੀ ਨਾ, ਇਸੇ ਤਰ੍ਹਾਂ ਜਿਹੜੇ ਸੰਤ ਲੋਕ ਨੇ ਉਹਨਾਂ ਦੇ ਕੋਲ ਵੀ ਕੋਈ ਅੰਦਰ ਦੀ ਖੇਡ ਨਹੀਂ ਰਹੀ। ਮੁਸ਼ਕਲ ਤਾਂ ਇੱਥੇ ਬਣ ਗਈ ਹੋਈ ਆ। ਤੇ ਉਹ ਜਿਹੜਾ ਪਾਣੀ ਪੱਖਾ ਪੀਸ ਦਾਸ ਕੇ ਤਬ ਹੋਏ ਨਿਹਾਲ, ਤੂੰ ਨਿਹਾਲ ਹੋ ਜਾਏਗਾ। ਤੇ ਉਹ ਜਿਹਦੇ ਦਰ ਦੇ ਪਾਣੀ ਪੱਖਾ ਫੀਸਣਾ, ਉਹ ਤੇ ਆਪ ਈਰਖਾ 'ਚ ਫਸਿਆ ਹੋਇਆ ਵਾ, ਉਹ ਤੇ ਆਪ ਨਹੀਂ ਕਿਸੇ ਪਾਸੇ ਲੱਗਾ ਹੋਇਆ। ਇਸ ਕਰਕੇ ਜਿਹੜੀ ਸ਼ਬਦ ਗੁਰੂ ਨੂੰ ਮੰਨਦੇ ਨੇ, ਜੋ ਸ਼ਬਦ ਕਹਿੰਦਾ ਉਹ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਕੋਈ ਉੱਦਾਂ ਦਾ ਕੋਈ ਦਿਖਦਾ ਨਹੀਂ ਹੈ ਸਾਹਮਣੇ। ਕਬੀਰ ਨੇ ਜਿਹੜਾ ਕਿਹਾ ਨਾ ਕਿ ਸੰਤ ਕੀ ਗੈਲ ਨਾ ਛਾਡੀਏ ਛੋਡੀਏ ਮਾਰਗ ਲਾਗੋ ਜਾਓ, ਸੰਤ ਦੇ ਪਿੱਛੋਂ ਨਹੀਂ ਹਟਣਾ, ਉਹਦੇ ਮਗਰ ਪੈ ਜਾਓ। ਤੇ ਹੋਊਗਾ ਕੀ? ਉਹ ਕਹਿੰਦੇ ਵੀ ਭੇਟਤ ਪੇਖਤ ਹੀ ਪਨੀਤ ਹੋਏ, ਤੂੰ ਪਵਿੱਤਰ ਹੋ ਜਾਏਗਾ। ਤੇ ਬਹੁਤੇ ਸੰਤ ਤਾਂ ਜੇਲ੍ਹਾਂ ਨੂੰ ਤੁਰ ਗਏ ਨੇ, ਤੇ ਉਹਦੇ ਉਹਨਾਂ ਦੇ ਪਿੱਛੇ ਹੁਣ ਲੱਗਣ ਵਾਲਾ ਪਵਿੱਤਰ ਕਿਵੇਂ ਹੋਏਗਾ? ਹਾਂਜੀ, ਇਸ ਕਰਕੇ ਪੇਖਤ ਹੀ ਪਨੀਤ ਹੋਏ, ਭੇਟਤ ਜਪੀਏ ਨਾਉ। ਜਦੋਂ ਸਾਡੇ ਸਰੀਰ ਤੌਰ 'ਤੇ ਗੁਰੂ ਸਾਹਿਬ ਸਨ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੱਕ, ਉਦੋਂ ਬੜੇ ਗ੍ਰਸਤੀ ਸੰਤ ਹੋਏ। ਕਿਉਂ? ਜੋ ਗੁਰੂ ਸਾਹਿਬ ਕਹਿੰਦੇ ਸੀ ਉਹ ਕਰਦੇ ਸਨ। ਠੀਕ ਆ, ਅਧਿਆਤਮਿਕ ਤਰੱਕੀ ਉਹਨਾਂ ਦੀ ਕਿਵੇਂ ਹੁੰਦੀ ਸੀ? ਗੁਰੂ ਦੀ ਕਿਰਪਾ ਨਾਲ ਹੁੰਦੀ, ਪਰ ਇੱਕ ਉਹਨਾਂ ਦੇ ਵਿੱਚ ਹੋਰ ਗੁਣ ਸੀ। ਲਹਿਣੇ ਉੱਤੇ ਕਿਰਪਾ ਕੀਤੀ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ 'ਤੇ ਆਖਿਆ, ਲਹਿਣਿਆ ਖਡੂਰ ਸਾਹਿਬ ਜਾ ਕੇ ਨਾ ਤੇ ਜ਼ਿੰਮੇਵਾਰੀਆਂ ਸੰਭਾਲ ਕੇ ਕਿਸੇ ਨੂੰ ਦੁਕਾਨ ਬੰਦ ਕਰਕੇ ਸਾਡੇ ਕੋਲ ਆ ਜਾ।
ਉਹ ਸਾਡੇ ਕੋਲ ਗੁਣ ਨਹੀਂ ਰਿਹਾ ਤਿਆਗ ਵਾਲਾ, ਜਿਹਨੂੰ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਕਿ ਜਿਹੜਾ ਉਹ ਮਹਾਰਾਜ ਦਾ ਬਚਨ ਹੁੰਦਾ ਕਿ ਮਾਇਆ ਕੋ ਸੰਗ ਤਿਆਗ। ਇਹ ਕਹਿੰਦੇ ਮਾਇਆ ਦਾ ਸੰਗ ਤਾਂ ਤਿਆਗੇ ਤਿਆਗਣਾ ਹੀ ਨਹੀਂ ਅਸੀਂ ਤਾਂ। ਇਹ ਮਾਇਆ ਸਿੱਧਾ ਪੈਸੇ ਦਾ ਸੰਗ ਵਾ ਇੱਥੇ, ਮਾਇਆ ਕੋ ਸੰਗ ਤਿਆਗ। ਹੁਣ ਜਿਹੜੇ ਲੱਖਾਂ ਲੱਖਾਂ ਰੁਪਈਆ ਮਹੀਨੇ ਦੇ ਇਕੱਠਾ ਕਰਨ ਦੇ ਨੇ, ਉਹਨਾਂ ਨੂੰ ਇਹ ਗੱਲ ਚੰਗਣੀ ਜਚਣੀ ਨਹੀਂ ਹੈ। ਇਹ ਹਰੇਕ ਚੀਜ਼ ਹੈ ਮਾਇਆ ਵਾ, ਠੀਕ ਆ, ਬਿਲਕੁਲ ਹਰੇਕ ਚੀਜ਼ ਹੀ ਮਾਇਆ ਵਾ, ਪਰ ਕਿਤੇ ਇਕੱਲੇ ਪੈਸੇ ਨੂੰ ਵੀ ਮਾਇਆ ਕਿਹਾ ਗਿਆ ਵਾ। ਮਹਾਰਾਜ ਕਹਿੰਦੇ ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸ਼ਰਨ ਲਾਗ, ਜਗਤ ਸੁਖ ਮਾਣ ਮਿਥਿਆ, ਝੂਠੋ ਸਭ ਸਾਜ ਹੈ। ਅਸੀਂ ਇਸ ਗੱਲ ਨੂੰ ਮੰਨਦੇ ਨਹੀਂ ਹੈ, ਜਿਸ ਕਰਕੇ ਗੁਰੂ ਸਾਹਿਬ ਤੇ ਬਾਅਦਾਂ, ਉਹਨਾਂ ਦੇ ਜਾਣ ਤੋਂ ਬਾਅਦ ਜਿੰਨਾ ਚਿਰ ਸਾਡੀ ਕੌਮ ਦੇ ਵਿੱਚ ਕੋਈ ਸਾਧੂ ਮਹਾਤਮਾ ਰਹੇ, ਉਹ ਬਾਬਾ ਦੀਪ ਸਿੰਘ, ਭਾਈ ਤਾਰੂ ਸਿੰਘ, ਭਾਈ ਮਨੀ ਸਿੰਘ, ਫਿਰ ਬਾਬਾ ਅਤਰ ਸਿੰਘ ਜੀ ਹੋਣੀ ਹੋਏ, ਓਨਾ ਚਿਰ ਫਿਰ ਸਾਡੀ ਕੌਮ ਦੇ ਵਿੱਚ ਕੋਈ ਤਰੱਕੀਵਾਨ, ਕੋਈ ਅੰਦਰ ਦੀ ਸੋਝੀ ਰੱਖਣ ਵਾਲੇ ਬੰਦੇ ਆਉਂਦੇ ਰਹੇ। ਅਤੇ ਜਦੋਂ ਉਹ ਵੀ ਸਾਧੂ ਵੀ ਲੋਪ ਹੋ ਗਏ, ਫਿਰ ਅਸੀਂ ਉਹਨੂੰ ਸ਼ਬਦ ਗੁਰੂ ਨੂੰ ਮੰਨ ਕੇ ਬਹਿ ਗਏ ਹਾਂ, ਮੱਥੇ ਟੇਕੀ ਜਾਂਦੇ ਹਾਂ, ਅਖੰਡ ਪਾਠ ਕਰਾਈ ਜਾਂਦੇ ਹਾਂ, ਕੀਰਤਨ ਕਰਾਈ ਜਾਂਦੇ ਹਾਂ, ਅਰਦਾਸਾਂ ਕਰੀ ਜਾਂਦੇ ਹਾਂ ਅਤੇ ਦਾਅਵਾ ਕਰੀ ਜਾਂਦੇ ਹਾਂ ਸ਼ਬਦ ਗੁਰੂ ਸਾਡਾ। ਠੀਕ ਹੈ, ਪਰ ਸ਼ਬਦ ਤਾਂ ਕਹਿੰਦਾ ਵੀ ਸੰਤਾਂ ਕੋਲ ਬਹਿ ਜਾਓ। ਹਾਂਜੀ, ਅਸੀਂ ਕਹਿੰਦੇ ਸੰਤ ਗੁਰੂ ਗ੍ਰੰਥ ਸਾਹਿਬ ਹੀ ਆ। ਇਸ ਕਰਕੇ ਦੋਵਾਂ ਤਰ੍ਹਾਂ ਦੀ, ਜਿਹੜੇ ਸਰੀਰ ਗੁਰੂ ਨੂੰ ਮੰਨਦੇ ਨੇ ਉਹਨਾਂ ਦੀ ਕੋਈ ਤਰੱਕੀ ਨਹੀਂ ਹੈ। ਲੋਭ, ਮੋਹ, ਕ੍ਰੋਧ, ਮੋਹ, ਮਮਤਾ ਸਭ ਉਸੇ ਤਰ੍ਹਾਂ ਹੀ ਚੱਲਣ ਡਈ ਹੈ, ਜਿਹੜੇ ਸਰੀਰ ਗੁਰੂ ਨੂੰ ਮੰਨਦੇ ਨੇ। ਅਤੇ ਜਿਹੜੇ ਸ਼ਬਦ ਗੁਰੂ ਨੂੰ ਮੰਨਦੇ ਨੇ ਉਹ ਵੀ ਅਖੰਡ ਪਾਠਾਂ ਦੇ ਚੱਕਰਾਂ 'ਚ ਘੁੰਮੀ ਜਾਂਦੇ ਨੇ। ਕੋਈ ਉਹਨਾਂ ਦੀ ਧਿਆਨ ਤਾਂ ਕਿਸੇ ਦਾ ਵੀ ਨਹੀਂ ਜੁੜਨ ਦਿਆ, ਸਹਿਜ ਤਾਂ ਕਿਸੇ ਦੇ ਕੋਲ ਵੀ ਨਹੀਂ ਹੈ। ਆ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਸਭ ਤੋਂ ਵੱਧ ਸੜਕਾਂ ਉੱਤੇ ਭੜਥੂ ਪਾਉਣ ਡਏ ਨੇ। ਕੀ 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 ਗੁਰੂ ਇਹ ਕਹੇਗਾ ਇਹਨਾਂ ਨੂੰ ਸੜਕਾਂ ਉੱਤੇ ਭੜਥੂ ਪਾਉਣ ਵਾਸਤੇ? ਨਾ, ਨਾ ਕਿਹਾ ਵਾ, ਨਾ ਕਹੂਗਾ। ਇਹ ਆਪਣੇ ਕੋਲੋਂ ਹੀ ਗੱਲਾਂ ਬਣਾਈ ਜਾਂਦੇ ਹਨ ਭੜਥੂ ਪਾਉਣ ਵਾਲੀਆਂ ਅਤੇ ਪਾਈ ਜਾਣ ਭੜਥੂ। ਨਹੀਂ ਨਹੀਂ ਨਹੀਂ, ਇਸ ਕਰਕੇ ਦੋਵੇਂ ਠੀਕ ਨਹੀਂ। ਜਿਹੜੇ ਕਹਿੰਦੇ ਸ਼ਬਦ ਗੁਰੂ ਆ ਉਹ ਵੀ ਠੀਕ ਨਹੀਂ, ਅਤੇ ਜਿਹੜੇ ਕਹਿੰਦੇ ਦੇਹਧਾਰੀ ਗੁਰੂ ਦੀ ਲੋੜ ਆ ਅਤੇ ਦੇਹਧਾਰੀ ਹੀ ਗੁਰੂ ਹੁੰਦਾ ਹੈ, ਉਹ ਵੀ ਠੀਕ ਨਹੀਂ। ਉਹਨਾਂ ਕੋਲ ਅਧਿਆਤਮਿਕ ਬਲ ਨਹੀਂ ਉਹਨਾਂ ਗੁਰੂਆਂ ਦੇ ਕੋਲ। ਉਹ ਚੇਲਿਆਂ ਦਾ ਨਜਾਇਜ਼ ਫਾਇਦਾ ਉਠਾਉਣ ਦਾ, ਵੋਟਾਂ ਬਣਾਉਣ ਦੇ ਨੇ ਅਤੇ ਸਰਕਾਰ ਕੋਲੋਂ ਅਸ਼ੀਰਵਾਦਾਂ ਲੈਣ ਦੇ ਨੇ ਅਤੇ ਜ਼ਮੀਨਾਂ ਜਾਇਦਾਦਾਂ ਬਣਾਉਣ ਦੇ ਨੇ। ਇਸ ਕਰਕੇ ਭਾਈ ਜਿਹੜੇ ਸਰੀਰ ਗੁਰੂ ਨੂੰ ਮੰਨਣ ਵਾਲੇ ਨੇ, ਉਹਨਾਂ ਨੂੰ ਉਸ ਬੰਦੇ ਦੀ ਲੋੜ ਵਾ। ਇਸ ਗ੍ਰਹਿ ਮੈਂ ਕੋਈ ਜਾਗਤ ਰਹੇ ਸਾਬਤ ਵਸਤੂ ਆਪਣੀ ਲਏ, ਜਿਹਦੇ ਕੋ ਰੱਬੀ ਵਸਤੂ ਆ, ਜਾਗਿਆ ਹੋਇਆ ਵਾ, ਉੱਥੋਂ ਹੀ ਤੁਹਾਨੂੰ ਕੁਛ ਮਿਲਣਾ ਹੈ, ਭਾਵੇਂ ਤੁਸੀਂ ਸ਼ਬਦ ਗੁਰੂ ਨੂੰ ਮੰਨੋ। ਪਰ ਇਹ ਕਿਰਿਆ ਸਰੀਰ ਰਾਹੀਂ ਹੁੰਦੀ ਆ, ਸਰੀਰ ਤੋਂ ਹੀ ਕੋਈ ਜੋ ਅੱਗੇ ਜਾ ਕੇ ਜੋਤ ਜਗ ਜਾਂਦੀ ਆ। ਪਰ ਅਸੀਂ ਮੰਨਦੇ ਹੀ ਨਹੀਂ, ਕਹਿੰਦੇ ਨਹੀਂ ਨਹੀਂ ਨਹੀਂ, ਸ਼ਬਦ ਗੁਰੂ ਆ ਜੀ, ਸ਼ਬਦ ਗੁਰੂ ਆ। ਤੇ ਫਿਰ ਤੁਹਾਡੀ ਅਧਿਆਤਮ ਤੱਕ ਤਰੱਕੀ ਕਿਉਂ ਨਹੀਂ ਹੋਈ ਫਿਰ? ਸ਼ਬਦ ਗੁਰੂ ਆ ਤਾਂ। ਨਹੀਂ ਨਹੀਂ, ਜੋ ਸ਼ਬਦ ਗੁਰੂ ਨੇ ਕਿਹਾ ਉਹ ਨਹੀਂ ਮੰਨਿਆ।
ਮਨ ਟਿਕ ਜਾਂਦਾ। ਤੇ ਇੱਕ ਵੱਡਾ ਖਤਰਾ ਇੱਥੇ ਵੀ ਹੈ, ਟਿਕੇ ਹੋਏ ਚਿੱਤ ਦੇ ਵੀ ਉੱਤੇ ਇੱਕ ਖਤਰਾ ਵਾ। ਇੱਥੇ ਖਤਰਾ ਵਾ ਕਿ ਇਹ ਅਜੇ ਵੀ ਕਿਤੇ ਜਾ ਸਕਦਾ ਵਾ। ਇਹ ਇਹ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਨਹੀਂ ਨਾ ਅਜੇ ਹੋਇਆ। ਮਹਾਰਾਜ ਕਹਿੰਦੇ ਫਿਰ ਇੱਥੇ ਜਾ ਕੇ ਬੰਦੇ ਨੂੰ ਕੀ ਕਰਨਾ ਪੈਂਦਾ ਹੈ? ਮਹਾਰਾਜ ਕਹਿੰਦੇ ਦਿਲ ਦਰਵਾਨੀ ਜੋ ਕਰੇ। ਜਦੋਂ ਚਿੱਤ ਟਿਕ ਗਿਆ ਤੇ।